ਪਿਛਲੇ 2 ਸਾਲ ਤੋਂ Samrala ਦੇ ਨਜ਼ਦੀਕੀ ਪਿੰਡ ਮੁਸ਼ੱਕਾਬਾਦ ਦੇ ਵਿੱਚ ਲੱਗ ਰਹੀ ਬਾਇਓਗੈਸ ਫੈਕਟਰੀ ਦਾ ਮੁੱਦਾ ਸੁਰਖੀਆਂ ਦੇ ਵਿੱਚ ਰਿਹਾ ਹੈ। ਬਹੁਤ ਵਾਰ ਪਿੰਡ ਨਿਵਾਸੀਆਂ ਨੇ ਬਾਇਓਗੈਸ ਫੈਕਟਰੀ ਪਲਾਂਟ ਨੂੰ ਬੰਦ ਕਰਵਾਉਣ ਲਈ ਸੜਕਾਂ ਉੱਤੇ ਧਰਨੇ, ਰੋਸ ਮੁਜ਼ਾਹਰੇ ਵੀ ਕੀਤੇ ਨੇ। ਇਸ ਸਬੰਧ ਵਿੱਚ ਅੱਜ ਪਿੰਡ ਮੁਸ਼ੱਕਾਬਾਦ ਅਤੇ ਨਾਲ ਲੱਗਦੇ ਪਿੰਡਾਂ ਦੇ ਸੈਂਕੜਾ ਨਿਵਾਸੀਆਂ ਨੇ ਫੈਕਟਰੀ ਦੇ ਕੋਲ ਲੰਘਦੇ ਰਸਤੇ ਨੂੰ ਦੋਨੋਂ ਪਾਸਿਓਂ ਬੰਦ ਕਰਕੇ ਆਵਾਜਾਈ ਬੰਦ ਕਰ ਦਿੱਤੀ ਹੈ। ਫੈਕਟਰੀ ਬੰਦ ਕਰਵਾਉਣ ਦੀ ਮੰਗ ਨੂੰ ਲੈ ਕੇ ਅਣਮਿੱਥੇ ਸਮੇਂ ਦੇ ਲਈ ਵੀ ਧਰਨਾ ਲਗਾ ਦਿੱਤਾ ਗਿਆ ਹੈ। ਜਿੱਥੇ ਬਾਇਓਗੈਸ ਫੈਕਟਰੀ ਪਲਾਂਟ ਲੱਗ ਰਿਹਾ ਹੈ, ਉਸ ਦੇ ਸਾਹਮਣੇ ਪਿੰਡ ਦੇ ਵਾਸੀਆਂ ਵੱਲੋਂ ਕਰੀਬ 1.5 ਮਹੀਨੇ ਤੋਂ ਪੱਕਾ ਧਰਨਾ ਲਗਾਇਆ ਗਿਆ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ?
ਹਰਮੇਲ ਸਿੰਘ, ਪਿੰਡ ਮੁਸ਼ਕਾਬਾਦ ਜੀ।
ਅੱਜ ਤੁਸੀਂ ਰਾਹ ਰੋਕਿਆ ਪਿੰਡ ਮੁਸ਼ਕਾਬਾਦ ਦਾ, ਕੀ ਕਾਰਨ ਹੈ?
ਕਾਰਨ ਵੀਰ ਜੀ, ਆਪਣੇ ਪਿੰਡ ਇੱਕ ਜ਼ਹਿਰੀਲੀ ਕੈਂਸਰ ਦੀ ਮਤਲਬ ਫੈਕਟਰੀ ਲੱਗ ਰਹੀ ਆ। ਇਹਦੇ ਨਾਲ ਦੀਆਂ ਚਾਰ ਫੈਕਟਰੀਆਂ ਮਤਲਬ ਲੱਗ ਰਹੀਆਂ ਨੇ। ਚਾਰਾਂ ਦਾ ਹੀ ਵਿਰੋਧ ਆ, ਚਾਰਾਂ ਦਾ ਹੀ ਕੰਮ ਬੰਦ ਆ, ਤਿੰਨਾਂ ਦਾ ਸੌਰੀ ਕੰਮ ਬੰਦ ਆ, ਚੌਥੀ ਆਪਣੇ ਇਹ ਸੀ। ਸਾਨੂੰ ਪ੍ਰਸ਼ਾਸਨ ਕਹਿੰਦਾ ਸੀ ਕਰ ਦਿੰਦੇ ਆ ਜੀ, ਕਰ ਦਿੰਦੇ ਆ, ਮਤਲਬ ਇਦਾਂ ਕਹਿ ਕੇ ਸਾਨੂੰ ਰਿਟਰਨ ਦੇ ਵਿੱਚ ਵੀ ਦੇ ਦਿੱਤਾ ਸੀ ਇੱਕ ਵੀ ਕੰਮ ਬੰਦ ਕੀਤਾ ਜਾਊਗਾ। ਡੀਸੀ ਸਾਹਿਬ ਵੱਲੋਂ ਇੱਕ ਡੀਸੀ ਸਾਹਿਬ ਨੇ ਆਪਣੇ ਮੈਂਬਰਾਂ ਦੀ ਕਮੇਟੀ ਬਣਾਤੀ ਸੀ, ਉਹ ਪੰਜੇ ਉਹਨਾਂ ਦੇ ਜਿਹੜੇ ਬੰਦੇ ਨੇ ਉਹਦੇ ਸਾਈਨ ਨੇ, ਸਾਰਾ ਕੁਝ ਹੈਗਾ ਵੀ ਇਹ ਕੰਮ ਅੱਜ ਤੋਂ ਬੰਦ ਰੱਖੂਗਾ ਪਰਮਿੰਦਰ ਸਿੰਘ। ਕਿੰਨੇ ਮਹੀਨੇ ਹੋ ਗਏ, ਪਰ ਉਲਟਾ ਹੋਇਆ ਕਿ ਅਸੀਂ ਅਵੇਸਲੇ ਹੋ ਗਏ ਵੀ ਚਲੋ ਪ੍ਰਸ਼ਾਸਨ ਨੂੰ ਕਹਿ ਤਾ, ਪਰ ਉਹਨਾਂ ਨੇ ਕੰਮ ਇੰਨਾ ਤੇਜ਼ ਕਰਤਾ ਵੀ ਫੈਕਟਰੀ ਖੜੀ ਕਰਤੀ। ਅਸੀਂ ਡੇ ਬਾਈ ਡੇ ਕਹਿੰਦੇ ਰਹੇ ਹਾਂ, ਹੁਣ ਵੀ ਕਹਿੰਦੇ ਰਹੇ ਹਾਂ, ਪਰ ਸਾਡੀ ਕਿਸੇ ਨੇ ਨਹੀਂ ਸੁਣੀ। ਫੇਰ ਸਾਡੇ ਖਿਲਾਫ ਇੱਕ ਇਹਨਾਂ ਨੇ ਰਿਟ ਪਾਈ ਆ ਵੀ ਆ ਚਾਰ ਪੰਜ ਬੰਦੇ ਆ ਮੁਸ਼ਕਾਬਾਦ ਤੋਂ ਜਿਹੜੇ ਫੈਕਟਰੀ ਦਾ ਵਿਰੋਧ ਕਰਦੇ ਆ, ਬਾਕੀ ਸਾਰਾ ਪਿੰਡ ਨਾਲ ਆ। ਫੇਰ ਜਦੋਂ ਸਾਡੇ ਪਿੰਡ ਦਾ ਬਾਈਕਾਟ ਹੋਇਆ, ਸਾਡੇ ਪਿੰਡ ਦਾ ਨਹੀਂ, ਨਾਲ ਟੱਪਰੀਆਂ ਦਾ, ਖੀਰਨੀਆਂ ਦਾ, ਤਾਂ ਤੁਸੀਂ ਖੁਦ ਸਾਰੇ ਪੱਤਰਕਾਰ ਸਾਹਿਬਾਨਾਂ ਨੂੰ ਪਤਾ ਵੀ ਸਾਰਾ ਬਾਈਕਾਟ, ਕਿੰਨੀਆਂ ਕੁ ਵੋਟਾਂ ਪਈਆਂ, ਕੀ ਸੀ। ਸਾਰਾ ਪਿੰਡ ਇੱਕ ਮੋਰੀ ਜੀ ਲੰਘ ਗਿਆ। ਸਾਰਾ ਪਿੰਡ ਵਿਰੋਧ ਕਰਦਾ, ਬੱਚਾ ਬੱਚਾ ਵਿਰੋਧ ਕਰਦਾ, ਬੱਚਾ ਬੱਚਾ ਮਰਨ ਤੇ ਖੜਾ। ਫਿਰ ਸਰਕਾਰ ਨੂੰ ਵੀ ਪਤਾ ਚੰਗੀ ਤਰ੍ਹਾਂ ਲੱਗ ਗਿਆ, ਸਬੂਤ ਵੀ ਹੋ ਗਿਆ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਫਿਰ ਵੀ ਕਹਿੰਦੇ ਰਹੇ ਹਾਂਜੀ ਕਰਦੇ ਆ, ਹਾਂਜੀ ਕਰਦੇ ਆ, ਪਰ ਲਾਸਟ ਤੇ ਅੱਜ ਅਸੀਂ ਐਂਡ ਤੇ ਅੱਕ ਕੇ ਰਸਤਾ ਬੰਦ ਕਰਿਆ। ਸਾਨੂੰ 2 ਮਹੀਨੇ ਹੋ ਗਏ ਰੋਡਾਂ ਤੇ ਫਿਰਦਿਆਂ ਨੂੰ, ਤੱਤੇ ਰੇਤੇ ਤੇ ਬੈਠੇ ਆ, ਸ਼ਾਂਤਮਈ ਬੈਠੇ ਆ, ਪਰ ਅਸੀਂ ਅੱਜ ਅੱਕ ਕੇ ਇਸ ਫੈਕਟਰੀ ਦਾ ਕੰਮ ਬੰਦ ਕੀਤਾ ਹੈ, ਕਿਉਂਕਿ ਜੇ ਇਹ ਕੰਮ ਨਹੀਂ ਬੰਦ ਕਰਦੇ ਤਾਂ 10 ਦਿਨਾਂ ਦੇ ਵਿੱਚ ਇੰਨੇ ਤੇਜ਼ ਸਮਾਨ ਆ ਰਿਹਾ, 100-100 ਜਿਹੜਾ ਇਹਨਾਂ ਦਾ ਕੰਕਰੀਟ ਦਾ ਪਾਉਣ ਵਾਲਾ ਸਮਾਨ ਉਹ ਤੇ ਐਂਗਲਾਂ, ਚਾਦਰਾਂ, ਆ 4 ਦਿਨ ਚ ਇਹਨੇ ਸ਼ੈੱਡ ਖੜਾ ਕਰਤਾ, ਲੇਬਰ ਇੰਨੀ ਵਧਾਤੀ ਬਾਹਰੋਂ, ਪਤਾ ਨਹੀਂ ਕਿੰਨੇ ਪਏ ਨੇ ਕਿੰਨੇ। ਕੋਈ ਸਾਡੀ ਪ੍ਰਸ਼ਾਸਨ ਨਹੀਂ ਸੁਣਵਾਈ ਕਰਦਾ, ਕੋਈ ਸੁਣਵਾਈ ਨਹੀਂ ਹੋ ਰਹੀ।
ਡੀਸੀ ਸਾਹਿਬ ਨੇ ਤੁਹਾਨੂੰ ਕੀ ਕਿਹਾ 2 ਦਿਨ ਪਹਿਲਾਂ ਤੁਸੀਂ ਡੀਸੀ ਸਾਹਿਬ ਨੂੰ ਮਿਲੇ ਹੋ ਤਾਂ?
ਡੀਸੀ ਸਾਹਿਬ ਨੇ, ਅਸੀਂ ਮੀਟਿੰਗ ਕੀਤੀ ਸੀ, ਖੁਦ ਮੈਂ ਮੀਟਿੰਗ ਦੇ ਵਿੱਚ ਸੀਗਾ, ਉੱਥੇ 5000 ਬੰਦੇ ਦਾ ਇਕੱਠ ਸੀ, ਤੁਸੀਂ ਦੇਖਿਆ। ਤਾਲਮੇਲ ਕਮੇਟੀ ਬਣ ਗਈ, ਜਿਹੜੀਆਂ ਸਾਡੀਆਂ ਫੈਕਟਰੀਆਂ ਨੇ ਉਹ ਸਾਡੀਆਂ ਚਾਰ ਫੈਕਟਰੀਆਂ, ਚਾਰੇ ਜਗ੍ਹਾ ਤੱਕ ਤਾਲਮੇਲ ਕਮੇਟੀ ਸਾਡੀ ਬਣ ਗਈ ਹੈ। ਪਰ ਉਹਦੇ ਵਿੱਚ ਹੋਇਆ ਕੀ ਆ, ਵਿਚਾਰ ਕਰ ਲਈ ਵੀ ਦੇਖੋ ਜੀ, ਅਸੀਂ ਉਹਨੂੰ ਕਿਹਾ ਵੀ ਸਾਡੇ ਕੰਮ ਚੱਲਦਾ ਹੈ, ਤਾਂ ਤਾਲਮੇਲ ਕਮੇਟੀ ਨੇ ਕਹਿਤਾ ਵੀ ਸਾਡੇ ਕੰਮ ਬੰਦ ਹੈ, ਤੁਸੀਂ ਬੰਦ ਕਰ ਦਿਓ, ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੁਸੀਂ ਸਾਨੂੰ ਦੱਸੋ। ਉਸ ਤੋਂ ਬਾਅਦ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ ਸਾਡੀ ਮੀਟਿੰਗ ਹੋ ਗਈ ਐਕਸ਼ਨ ਕਮੇਟੀ ਦੀ, ਸਾਰਿਆਂ ਨੇ ਕਹਿਤਾ ਵੀ ਇਹ ਕੰਮ ਆ ਜਿਹੜਾ ਸਵੇਰੇ ਬੰਦ ਕੀਤਾ ਜਾਊਗਾ। ਤੇ ਅੱਜ 15 ਤਰੀਕ ਨੂੰ, ਅੱਜ 15 ਤਰੀਕ ਆ, 6ਵਾਂ ਮਹੀਨਾ 2024, ਅਸੀਂ ਸਵੇਰੇ ਅੱਜ 7 ਵਜੇ ਆ ਕੇ ਕੰਮ ਬੰਦ ਕਰਤਾ ਜੀ।
ਇਹ ਸਿਰਫ ਫੈਕਟਰੀ ਦਾ ਕੰਮ ਬੰਦ ਕੀਤਾ ਤਾਂ ਤੁਸੀਂ ਇੱਥੇ ਰੁਕੇ ਹੋ ਜੀ?
ਸਿਰਫ ਤਾਂ ਰੁਕਿਆ ਜੀ, ਫੈਕਟਰੀ ਦਾ ਕੰਮ ਬੰਦ ਕਰਨ ਲਈ, ਹੋਰ ਸਾਡਾ ਕੋਈ ਪਰਪਸ ਨਹੀਂ ਹੈ। ਦੇਖੋ, ਸ਼ਾਂਤਮਈ ਧਰਨਾ ਸਾਡਾ ਚੱਲਦਾ ਫੈਕਟਰੀ ਦੇ ਮੂਹਰੇ, ਉਹ ਅਸੀਂ ਜਿਹੜਾ ਪ੍ਰੋਟੈਸਟ ਆਪਣਾ ਜਾਰੀ ਰੱਖਿਆ ਹੋਇਆ। ਆਹ ਸਿਰਫ ਕੰਮ ਬੰਦ ਕਰਨ ਲਈ ਅਸੀਂ ਦੋਏ ਸਾਈਡਾਂ ਤੋਂ ਸਾਈਡਾਂ ਬੰਦ ਕਰਤੀਆਂ ਤੇ ਅਸੀਂ ਕੋਈ ਸਮਾਨ ਇਹਦੇ ਅੰਦਰ ਨਹੀਂ ਜਾਣ।
ਕਿੰਨੀ ਜਗ੍ਹਾ ਤੇ ਬੰਦ ਕੀਤਾ ਰਸਤਾ ਜੀ?
ਇਹ ਦੋ ਜਗ੍ਹਾ ਜੀ, ਇੱਕ ਪਿੰਡ ਵਾਲੇ ਪਾਸੇ, ਇੱਕ ਨਹਿਰ ਵਾਲੇ ਪਾਸਿਓਂ। ਸਾਡੇ ਹੀ ਪਿੰਡ ਦਾ ਰਸਤਾ ਹੈ, ਸਾਡੇ ਹੀ ਨਗਰਾਂ ਨੇ ਸਾਰੇ ਮੁਸ਼ਕਾਬਾਦ, ਖੀਰੀਆਂ, ਟੱਪਰੀਆਂ, ਸਿਹਾਲਾ, ਜੋ ਵੀ ਆਲੇ ਦੁਆਲੇ ਨਗਰ ਨੇ, ਇਹਨਾਂ ਨੇ ਇਕੱਠੇ ਹੋ ਕੇ ਬੰਦ ਕੀਤਾ। ਸਾਨੂੰ ਇਹਦੇ 'ਚ ਕੋਈ ਤਰ੍ਹਾਂ ਨਹੀਂ, ਸਾਡਾ ਹੀ ਰਸਤਾ ਸੀ, ਆਪੇ ਰੋਕਿਆ ਹੋਇਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮਾਲਵਿੰਦਰ ਸਿੰਘ।
ਅੱਜ ਰਸਤਾ ਰੋਕਿਆ ਗਿਆ ਫੈਕਟਰੀ ਦਾ, ਕੀ ਕਹੋਗੇ ਇਸ ਬਾਰੇ?
ਅਸੀਂ 2 ਸਾਲ ਤੋਂ ਹੀ ਸੰਘਰਸ਼ ਲੜਦੇ ਆਉਂਦੇ ਹਾਂ। ਅਸੀਂ 40 50 45 ਦਿਨ ਤੋਂ ਧਰਨਾ ਵੀ ਲੱਗਾ ਫੈਕਟਰੀ ਸਾਹਮਣੇ, ਪਰ ਸਾਡੀ ਕਿਸੇ ਨੇ ਕੋਈ ਸਾਰ ਨਹੀਂ ਲਈ। ਅੰਦਰ ਕੰਮ ਚੱਲ ਰਿਹਾ ਹੈ, ਇਸ ਕਰਕੇ ਅਸੀਂ ਇਹ ਰਸਤਾ ਨੂੰ ਰੋਕਣ ਦੀ ਨੌਬਤ ਆ ਗਈ।
ਡੀਸੀ ਸਾਹਿਬ ਨੂੰ ਵੀ ਮਿਲੇ ਸੀ 2-3 ਦਿਨ ਪਹਿਲਾਂ, ਉਹਨਾਂ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਜੀ?
ਉਹਨਾਂ ਨੇ ਕੋਈ ਆਸ਼ਵਾਸਨ ਨਹੀਂ ਦਿੱਤਾ ਸਾਨੂੰ ਜੀ। ਉਹ ਕਹਿੰਦੇ ਕਮੇਟੀ ਬਣ ਗਈ ਤੁਹਾਡੀ। ਅਸੀਂ ਕਿਹਾ ਵੀ ਜਿੰਨੀ ਚਿਰ ਕਮੇਟੀ ਦੀ ਰਿਪੋਰਟ ਨਹੀਂ ਆਉਂਦੀ, ਇੰਨੇ ਦਿਨ ਤੁਸੀਂ ਕੰਮ ਬੰਦ ਕਰਾਓ। ਜਦ ਕਿ ਦੂਜੇ ਦਿਨਾਂ ਫੈਕਟਰੀ ਦਾ ਕੰਮ ਬੰਦ ਹੈ ਜਿੱਥੇ ਧਰਨੇ ਲੱਗੇ ਨੇ, ਇਹੀ ਫੈਕਟਰੀਆਂ ਨੇ। ਹੁਣ ਸਾਡੀ ਚਾਰਾਂ ਦੀ ਕਮੇਟੀ ਬਣੀ ਹੋਈ ਹੈ, ਜਿੱਥੇ ਭੂੰਦੜੀ ਖਾੜਾ, ਘੁੰਗਰਾਲੀ ਰਾਜਪੂਤਾਂ ਤੇ ਮੁਸ਼ਕਾਬਾਦ ਦੀ। ਹੁਣ ਸਾਡੀ ਕਮੇਟੀ ਦਾ ਫੈਸਲਾ ਹੈ ਬਈ ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ, ਕਿਸੇ ਫੈਕਟਰੀ 'ਚ ਕੰਮ ਚੱਲੂਗਾ ਨਹੀਂ।
ਮੁਸ਼ਕਾਬਾਦ ਬਾਇਓ ਫੈਕਟਰੀ ਦਾ ਰਸਤਾ ਇਹ ਕਿੰਨੇ ਦਿਨ ਲਈ ਰੋਕਿਆ ਜਾਊਗਾ?
ਇਹ ਕੋਈ ਪਤਾ ਨਹੀਂ ਕਿੰਨੇ ਦਿਨ ਹੋਊਗਾ ਜੀ।
ਤੇ ਜਿਹੜਾ ਧਰਨਾ ਚੱਲ ਰਿਹਾ ਫੈਕਟਰੀ ਦੇ ਸਾਹਮਣੇ, ਉਹ ਲਗਾਤਾਰ ਚੱਲ
ਉਹ ਚੱਲ ਰਿਹਾ ਜੀ, ਉੱਥੇ ਬੰਦੇ ਬੈਠੇ ਨੇ ਜੀ।
ਕੀ ਆਪਣੇ ਸੰਬੰਧਿਤ ਅਧਿਕਾਰੀਆਂ ਨੇ ਤੁਹਾਡੇ ਨਾਲ ਕੋਈ ਕੰਟੈਕਟ ਕੀਤਾ ਜੀ?
ਨਹੀਂ, ਕੋਈ ਨਹੀਂ ਕੰਟੈਕਟ ਕੀਤਾ ਜੀ।
ਤੇ ਕੋਈ ਆਪਣੇ ਮਾਨਯੋਗ ਅਦਾਲਤ ਦਾ ਕੋਈ ਸਹਾਰਾ ਲਿੱਤਾ ਜੀ ਤੁਸੀਂ?
ਨਹੀਂ ਜੀ, ਸਾਡੇ ਤੋਂ ਕੇਸ ਕੀਤਾ, ਅਸੀਂ ਉਹਦਾ ਜਵਾਬ ਦਿੱਤਾ, ਅਸੀਂ ਆਪਣੇ ਵੱਲੋਂ ਕੋਈ ਕੇਸ ਨਹੀਂ ਕੀਤਾ।
ਔਰ ਫੈਕਟਰੀ ਦੇ ਕਹਿੰਦੇ ਮਾਲਕ ਵੱਲੋਂ ਕੋਈ ਰਫਲ ਨਾਲ ਕੋਈ ਗੱਲਬਾਤ?
3 ਤਰੀਕ ਨੂੰ ਜੀ, ਜਦੋਂ ਸਵੇਰੇ ਸਵੇਰੇ ਅਸੀਂ ਇਹ ਧਰਨੇ ਦੇ ਥੋੜ੍ਹੇ ਬੰਦੇ ਸੀ, 10-15 ਬੰਦੇ, ਇਹ ਰਫਲ ਲੈ ਕੇ ਆਇਆ, ਚੋਣ ਜਾਬਤਾ ਲੱਗਿਆ, ਵੋਟਾਂ 'ਚ ਪਈਆਂ ਸੀ, ਕਿਤਨੇ ਹੋਇਆ ਸੀ, ਇਹ ਸਾਰੇ ਬੰਦੇ ਨੂੰ ਉੱਥੇ ਗਾਲਾਂ ਕੱਢ ਕੇ ਗਿਆ। ਅਸੀਂ ਪੁਲਿਸ ਕੋਲ ਕੰਪਲੇਂਟ ਕੀਤੀ, ਐਸਐਸਪੀ ਮੈਡਮ ਕੋਲ ਜਾ ਕੇ ਆਏ, ਸਾਡੀ ਕੋਈ ਸੁਣਵਾਈ ਨਹੀਂ, ਅਖੀਰ ਨੂੰ ਤਾਂ ਕਦਮ ਚੁੱਕਿਆ ਸੀ।
ਸਰ, ਮੁਸ਼ਕਾਬਾਦ ਦਾ ਕੀ ਮਾਮਲਾ ਜੀ, ਜਿਹੜੇ ਉਹ ਧਰਨਾ ਲਈ ਬੈਠੇ ਨੇ ਕਾਫੀ ਦੇਰ ਤੋਂ?
ਨਾ ਜੀ, ਜਿਹੜੀ ਉਹ ਹੈ ਉਹ ਫੈਕਟਰੀ ਦੇ ਅਗੇਂਸਟ ਲੋਕ ਜਿਹੜਾ ਪ੍ਰੋਟੈਸਟ ਕਰ ਰਹੇ ਆ, ਪੀਸਫੁਲ ਜਿਹੜਾ ਪ੍ਰੋਟੈਸਟ ਚੱਲ ਰਿਹਾ। ਅੱਜ ਵੀ ਜਿਹੜਾ ਫੈਕਟਰੀ ਦੇ ਦੋਨੇ ਪਾਸੇ ਉਹ ਲੋਕ ਸੜਕ ਦੇ ਪੀਸਫੁਲੀ ਬੈਠੇ ਆ, ਜਿਹਦੇ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਅੱਜ ਐਸਪੀ ਹੈੱਡਕੁਆਟਰ ਸ਼੍ਰੀ ਤਰਨ ਰਤਨ ਸਾਹਿਬ ਤੇ ਸਾਡੀ ਜਿਹੜੀ ਫੋਰਸ ਪ੍ਰੋਪਰ ਲੱਗੀ ਹੋਈ ਹੈ, ਅਪਰੋਕਸੀਮੇਟ 60 ਜਵਾਨ ਸਾਡੇ ਇੱਥੇ ਤਾਇਨਾਤ ਨੇ, ਤਾਂ ਕਿ ਜਿਹੜੀ ਕੋਈ ਲਾਅ ਆਰਡਰ ਦੀ ਕੋਈ ਪ੍ਰੋਬਲਮ ਜਿਹੜੀ ਹੈ ਬਿਲਕੁਲ ਬਰਕਰਾਰ ਰਹੇ। ਕਿਸੇ ਨੂੰ ਵੀ ਸ਼ਾਂਤੀ ਭੰਗ ਕਰਨ ਦੀ ਆਗਿਆ ਨਹੀਂ ਦੇਵਾਂਗੇ ਤੇ ਕਾਨੂੰਨ ਦੇ ਅਨੁਸਾਰ ਜੋ ਕਾਰਵਾਈ, ਜੇ ਕੋਈ ਵਾਇਲੇਸ਼ਨ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊ।